ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਚਿੱਟੇ ਛੋਲੇ, ਵਾਈਟ ਚਨੇ ਬਣਾਵਾਂਗੇ ਅੱਜ। ਤੇ ਉਹਦੇ ਲਈ ਤੜਕਾ ਲੱਗੇ ਹਾਂ ਜੀ ਲਗਾਉਣ। ਤੇ ਪਹਿਲਾਂ ਪਾ ਦਿੱਤੀਆਂ ਦੋ ਸੁੱਕੀਆਂ ਲਾਲ ਮਿਰਚਾਂ, ਤੇਜ ਪੱਤਾ, ਤਿੰਨ ਲੌਂਗ ਤੇ ਇੱਕ ਵੱਡੀ ਇਲਾਇਚੀ। ਇਹ ਪਾਵਾਂਗੇ ਜੀ ਫਰੈਸ਼ ਜਿਹੜਾ ਕੜੀ ਪੱਤਾ, ਨਾਲ ਹੀ ਥੋੜਾ ਪਾ ਦੇਣਾ ਜੀਰਾ ਧਨੀਆ। ਇਹ ਥੋੜੇ ਮਸਾਲੇ ਜਿਹੜੇ ਖੜੇ ਮਸਾਲੇ ਆਪਾਂ ਕਹਿ ਦਿੰਦੇ ਆ, ਇਹਨਾਂ ਨੂੰ ਜ਼ਰੂਰ ਪਹਿਲਾਂ ਪਾਓ, ਨਾਲ ਬਹੁਤ ਵਧੀਆ ਜਿਹੜਾ ਫਲੇਵਰ ਆਉਂਦਾ ਆ। ਤੇ ਕੜੀ ਪੱਤਾ ਤਾਂ ਬਹੁਤ ਵਧੀਆ, ਇਹਦਾ ਟੇਸਟ ਵੀ ਵਧੀਆ ਆ ਤੇ ਤੜਕੇ ਵਿੱਚ ਪਾਉਣ ਦਾ ਫਾਇਦਾ ਵੀ ਬਹੁਤ ਜ਼ਿਆਦਾ। ਥੋੜਾ ਲਗਾ ਕੇ ਸੇਕ ਤੇ ਨਾਲ ਹੀ ਕੱਟੇ ਆ ਦੋ ਪਿਆਜ਼, ਪਿਆਜ਼ ਐਡ ਕਰ ਦੇਵਾਂਗੇ। ਪਿਆਜ਼ ਬਰਾਊਨ ਹੋਣ ਤੱਕ ਹੁਣ ਆਪਾਂ ਚੰਗੀ ਤਰ੍ਹਾਂ ਇਹਨੂੰ ਸੇਕ ਲਗਾਉਣਾ ਹੈ। ਹਾਂਜੀ, ਪਿਆਜ਼ ਹੋ ਗਏ ਆ ਜੀ ਬਰਾਊਨ, ਤੁਸੀਂ ਦੇਖ ਸਕਦੇ ਆ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਨਾ, ਇਹ 3 ਤੋਂ 4 ਟਮਾਟਰ ਲਏ ਸੀ, ਇਹਦੇ ਵਿੱਚ ਹੀ ਆਪਾਂ ਅਦਰਕ ਲਸਣ ਜਿਹੜਾ ਉਹਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਿਆ ਹੈ। ਤੇ ਨਾਲ ਹੀ ਐਡ ਕਰਾਂਗੇ ਇਹਦੇ ਵਿੱਚ ਸੁੱਕੀ ਮੇਥੀ, ਥੋੜਾ ਪਾ ਦਿਓ ਜੀ ਨਮਕ, ਬਾਕੀ ਨਮਕ ਆਪਾਂ ਬਾਅਦ ਵਿੱਚ ਪਾਵਾਂਗੇ। ਮਿਕਸ ਕਰ ਦਿਓ ਚੰਗੀ ਤਰ੍ਹਾਂ। ਹੁਣ ਆਪਾਂ 2 ਤੋਂ 3 ਮਿੰਟ ਫਿਰ ਇਹਨੂੰ ਦੁਬਾਰਾ ਕਵਰ ਕਰਕੇ ਸੇਕ ਲਗਾਵਾਂਗੇ, ਜਦੋਂ ਤੱਕ ਟਮਾਟਰ ਜਿਹੜੇ ਆ ਚੰਗੀ ਤਰ੍ਹਾਂ ਪੱਕ ਨਹੀਂ ਜਾਂਦੇ। 4 ਤੋਂ 5 ਮਿੰਟ ਸੇਕ ਲਗਾ ਲਿਆ ਆਪਾਂ ਟਮਾਟਰ, ਅਦਰਕ ਤੇ ਲਸਣ ਪਾ ਕੇ। ਹੁਣ ਪਾਵਾਂਗੇ ਹਰੀ ਮਿਰਚ, ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾ ਲਓ, ਜਿੰਨੀ ਵੀ ਤੁਸੀਂ ਪਸੰਦ ਕਰਦੇ ਆ। ਉਸ ਤੋਂ ਬਾਅਦ ਪਾਵਾਂਗੇ 1 ਟੇਬਲ ਸਪੂਨ ਦੇਗੀ ਮਿਰਚ, ਹਲਦੀ, ਥੋੜਾ ਨਮਕ ਹੋਰ ਐਡ ਕਰਾਂਗੇ, ਥੋੜਾ ਆਪਾਂ ਪਹਿਲਾਂ ਜਿਹੜਾ ਪਾ ਦਿੱਤਾ ਸੀ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਓ। ਥੋੜਾ ਪਾਣੀ ਐਡ ਕਰਾਂਗੇ ਇਹਦੇ ਵਿੱਚ।
ਤੇ ਨਾਲ ਹੀ ਤੁਸੀਂ ਦੇਖ ਸਕਦੇ ਆ ਕਿ ਆਪਾਂ ਇਹਦੇ ਵਿੱਚ ਪਾਉਣ ਵਾਸਤੇ ਜਿਹੜਾ ਪੱਤੀ ਆ 2 ਟੇਬਲ ਸਪੂਨ ਲਈ ਸੀ ਤੇ ਉਹਨੂੰ ਆਪਾਂ ਚੰਗੀ ਤਰ੍ਹਾਂ ਉਬਾਲ ਲਿਆ ਆ। ਇਹ ਵਾਲਾ ਪਾਣੀ ਆਪਾਂ ਚਨੇ ਪਾਉਣ ਤੋਂ ਬਾਅਦ ਜਿਹੜਾ ਇਹਦੇ ਵਿੱਚ ਪਾਉਣਾ ਆ। ਤੁਸੀਂ ਇਸ ਤੋਂ ਬਿਨਾਂ ਵੀ ਬਣਾ ਸਕਦੇ ਆ, ਪਰ ਜੇ ਆਪਾਂ ਇਹ ਪਾਣੀ ਇਸ ਤਰ੍ਹਾਂ ਉਬਾਲ ਕੇ ਪਾਉਂਦੇ ਆ ਤੇ ਥੋੜਾ ਵਧੀਆ ਜਿਹੜਾ ਢਾਬੇ ਸਟਾਈਲ ਜਿੱਦਾਂ ਆਪਾਂ ਖਾਂਦੇ ਆ ਬਾਹਰ ਛੋਲੇ ਪੂੜੀਆਂ ਜਾਂ ਭਟੂਰੇ, ਉਸ ਤਰ੍ਹਾਂ ਦਾ ਸੇਮ ਜਿਹੜੇ ਚਨੇ ਬਣ ਜਾਂਦੇ ਆ। ਤੜਕਾ ਤੁਸੀਂ ਦੇਖ ਸਕਦੇ ਆ ਚੰਗੀ ਤਰ੍ਹਾਂ ਬਣ ਗਿਆ ਆ। ਤੇ ਇਹ ਚਨੇ ਰਾਤ ਲਈ ਜਿਹੜੇ ਆਪਾਂ ਭੇਂ ਕੇ ਰੱਖ ਲਏ ਸੀ ਤੇ ਹੁਣ ਆਪਾਂ ਇਹਨੂੰ 3 ਤੋਂ 4 ਬਾਅਦ ਵਿੱਚ ਸੀਟੀਆਂ ਲਗਾਉਣੀਆਂ ਤੇ ਇਹ ਬਣ ਜਾਣੇ ਚੰਗੀ ਤਰ੍ਹਾਂ। ਤੁਹਾਡੇ ਤੇ ਆ ਕਿ ਤੁਸੀਂ ਜੇ ਮਸਾਲੇ ਦੀ ਤਰ੍ਹਾਂ ਖਾਣੇ ਆ ਤਾਂ ਪਾਣੀ ਬਿਲਕੁਲ ਥੋੜਾ ਐਡ ਕਰੋ, ਜੇ ਥੋੜੀ ਗ੍ਰੇਵੀ ਪਸੰਦ ਕਰਦੇ ਆ ਤਾਂ ਪਾਣੀ ਜਿਹੜਾ 1 ਗਲਾਸ ਵੱਧ ਇਹਦੇ ਵਿੱਚ ਪਾ ਲਓ। ਹੁਣ ਆਪਾਂ ਜਿਹੜੀ ਇਹ ਪੱਤੀ ਉਬਾਲੀ ਸੀਗੀ ਉਹਦਾ ਪਾਣੀ ਆਪਾਂ ਜਿਹੜਾ ਪੌਣੀ ਦੇ ਵਿੱਚ ਪੁਣ ਕੇ ਇਹਦੇ ਵਿੱਚ ਐਡ ਕਰ ਲੈਣਾ ਹੈ। ਜੇ ਅੱਜ ਚਨੇ ਬਣੇ ਆ ਤੇ ਜੇ ਇਹਦੇ ਨਾਲ ਆਪਾਂ ਪੂੜੀ ਵੀ ਬਣਾਵਾਂਗੇ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਜਦੋਂ ਤੁਸੀਂ ਵਾਈਟ ਚਨੇ ਘਰ ਵਿੱਚ ਬਣਾਉਂਦੇ ਆ ਤੇ ਫਿਰ ਨਾਲ ਕੀ ਖਾਣਾ ਪਸੰਦ ਕਰਦੇ ਆ, ਪੂੜੀਆਂ ਜਾਂ ਭਟੂਰੇ। ਪਰ ਅਸੀਂ ਅੱਜ ਬਣਾਵਾਂਗੇ ਇਹਦੇ ਨਾਲ ਪੂੜੀਆਂ। ਤੇ ਨਾਲ ਹੀ ਇਹਦੇ ਮੈਂ 2 ਆਲੂ ਜਿਹੜੇ ਕੱਟੇ ਆ, ਇਹ ਤੁਹਾਡੇ ਤੇ ਆ ਕਿ ਤੁਸੀਂ ਪਾਉਣਾ ਚਾਹੁੰਦੇ ਆ ਜਾਂ ਨਹੀਂ, ਪਰ ਜਦੋਂ ਇਹ ਸੀਟੀਆਂ ਲੱਗਣੀਆਂ 3-4 ਆਲੂ ਚੰਗੀ ਤਰ੍ਹਾਂ ਵਿੱਚ ਮਿਕਸ ਹੋ ਜਾਣੇ ਆ ਤੇ ਗ੍ਰੇਵੀ ਇਹਦੇ ਨਾਲ ਥੋੜੀ ਜਿਹੜੀ ਆ ਸੰਘਣੀ ਹੋ ਜਾਂਦੀ ਆ, ਇਸ ਲਈ ਆਪਾਂ ਆਲੂ ਜਿਹੜੇ 2 ਇਹਦੇ ਵਿੱਚ ਐਡ ਕਰ ਲਏ। ਹੁਣ ਥੋੜਾ ਜਿਹਾ ਸੇਕ ਲਗਾਵਾਂਗੇ ਤੇ ਜਿੰਨਾ ਪਾਣੀ ਤੁਸੀਂ ਐਡ ਕਰਨਾ ਚਾਹੁੰਦੇ ਆ ਉਨਾ ਕਰੋ ਤੇ 4 ਤੋਂ 5 ਜਿਹੜੀਆਂ ਆਪਾਂ ਸੀਟੀਆਂ ਇਹਨੂੰ ਲਗਾ ਲੈਣੀਆਂ। ਹਾਂਜੀ, ਚਨੇ ਬਣਾ ਕੇ ਰੈਡੀ ਕਰ ਲਏ ਆ ਤੇ ਹੁਣ ਬਣਾਵਾਂਗੇ ਜੀ ਪੂੜੀਆਂ। ਉਹਦੇ ਲਈ ਆਟਾ ਆਪਾਂ ਪਹਿਲਾਂ ਕਰ ਲਿਆ ਸੀ ਤਿਆਰ, ਬਿਲਕੁਲ ਜਿੱਦਾਂ ਆਪਾਂ ਰੋਟੀ ਬਣਾਉਣ ਲਈ ਆਟਾ ਤਿਆਰ ਕਰੀਦਾ ਆ ਉੱਦਾਂ ਹੀ ਕੀਤਾ। ਥੋੜਾ ਜਿਹਾ ਵਿੱਚ ਨਮਕ ਤੇ ਤੇਲ ਪਾ ਕੇ ਜਿਹੜਾ ਆਟਾ ਆਪਾਂ ਗੁੰਨ ਲਿਆ ਸੀ। ਤੇ ਹੁਣ ਪੂੜੀਆਂ ਆਪਾਂ ਬਣਾ ਕੇ ਤੇ ਲਾਸਟ ਤੇ ਇੱਕ ਛੋਟਾ ਜਿਹਾ ਤੜਕਾ ਆਪਾਂ ਲਗਾਵਾਂਗੇ ਹੋਰ ਚਨਿਆਂ ਨੂੰ, ਉਹ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਸਾਰੇ ਜਣੇ ਕਮੈਂਟ ਕਰਕੇ ਜ਼ਰੂਰ ਦੱਸਿਓ, ਵੀਡੀਓ ਦੇਖਿਓ ਪੂਰੀ ਤੇ ਲਾਈਕ ਵੀ ਕਰਿਓ। ਗੈਸ ਦਾ ਫਲੇਮ ਜਿਹੜਾ ਹੈ ਮੀਡੀਅਮ ਤੇ ਕਰਕੇ ਬਸ ਦੋਨੋਂ ਸਾਈਡ ਤੋਂ ਆਪਾਂ ਇਦਾਂ ਹੌਲੀ ਹੌਲੀ ਲਗਾ ਲੈਣਾ ਜੀ ਸੇਕ ਤੇ ਪੂੜੀਆਂ ਕਰ ਲੈਣੀਆਂ ਤਿਆਰ।
ਤੇ ਹੁਣ ਲਾਸਟ ਤੇ ਆਪਾਂ ਇੱਕ ਛੋਟਾ ਜਿਹਾ ਲਗਾਵਾਂਗੇ ਤੜਕਾ ਚਨਿਆਂ ਨੂੰ, ਉਹ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੜਕਾ ਤਾਂ ਆਪਾਂ ਪਹਿਲਾਂ ਲਾ ਹੀ ਦਿੱਤਾ ਸੀਗਾ ਤੇ ਹੁਣ ਆਪਾਂ ਸੋਚਿਆ ਵੀ ਥੋੜਾ ਜਿਹਾ ਟੇਸਟ ਹੋਰ ਵਧਾ ਲਈਏ, ਤੇ ਉਹਦੇ ਲਈ ਇੱਕ ਪੈਨ ਲਿਆ ਆਪਾਂ, ਬਿਲਕੁਲ ਥੋੜਾ ਜਿਹਾ ਆਇਲ ਇਹਦੇ ਵਿੱਚ ਪਾਵਾਂਗੇ। ਤੇ ਨਾਲ ਹੀ ਥੋੜਾ ਜਿਹਾ ਜੀਰਾ ਧਨੀਆ ਪਾ ਲਓ। ਜਿੱਦਾਂ ਹੀ ਥੋੜਾ ਜਿਹਾ ਸੇਕ ਲੱਗਦਾ ਆ ਤੇ ਆਪਾਂ ਇਸ ਤਰ੍ਹਾਂ ਅਦਰਕ ਜਿਹੜਾ ਕੱਟਿਆ ਆ, ਬਿਲਕੁਲ ਪਤਲੇ ਇਹਦੇ ਸਲਾਈਸ ਇਸ ਤਰ੍ਹਾਂ ਲੰਬੇ ਜਿਹੜੇ ਉਹ ਕੱਟੇ ਆ, ਤੇ ਆਪਾਂ ਹੁਣ ਇਹਦੇ ਵਿੱਚ ਐਡ ਕਰ ਦੇਣਾ। ਥੋੜਾ ਜਿਹਾ ਸੇਕ ਲਗਾ ਕੇ ਤੇ ਚਣਿਆਂ ਵਿੱਚ ਪਾ ਦੇਵਾਂਗੇ। ਜਿੱਦਾਂ ਜੀਰੇ ਨੂੰ ਥੋੜਾ ਸੇਕ ਲੱਗਦਾ ਆ ਤਾਂ ਆਪਾਂ ਅਦਰਕ ਪਾ ਦੇਣਾ ਵਿੱਚ। ਤੇ ਹੁਣ ਆਪਾਂ ਜੀ ਕਰ ਦੇਣਾ ਚਨਿਆਂ ਦੇ ਵਿੱਚ ਐਡ। ਇਹ ਤੜਕਾ ਲਾਸਟ ਤੇ ਜ਼ਰੂਰ ਲਗਾਓ, ਵਧੀਆ ਟੇਸਟ ਪਾਓ ਤੇ ਹੋਰ ਆਪਾਂ ਜਿਹੜਾ ਉਹਨੂੰ ਵਧੀਆ ਸਵਾਦ ਕਰਕੇ ਅੱਜ ਪੂੜੀਆਂ ਦੇ ਨਾਲ ਜਿਹੜੇ ਬਣਾਵਾਂਗੇ ਜੀ ਚਨੇ। ਤੁਸੀਂ ਵੀ ਕਰਿਓ ਜ਼ਰੂਰ ਟਰਾਈ। ਹੁਣ ਆਪਾਂ ਤੜਕਾ ਜੀ ਪਾ ਦੇਣਾ ਚਨਿਆਂ ਦੇ ਵਿੱਚ ਤੇ ਨਾਲ ਹੀ ਲਾਸਟ ਤੇ ਪਾਵਾਂਗੇ ਆਪਾਂ ਧਨੀਆ। ਦੇਖੋ ਕਿੰਨੇ ਵਧੀਆ ਚਨੇ ਜਿਹੜੇ ਬਣ ਕੇ ਬਿਲਕੁਲ ਤਿਆਰ ਆ ਤੇ ਪੂੜੀਆਂ ਵੀ ਆਪਾਂ ਤਿਆਰ ਕਰ ਲਈਆਂ। ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾਣੀ ਵੱਧ ਪਾਉਣਾ ਤੇ ਪਾ ਸਕਦੇ। ਜੇ ਆਪਾਂ ਪੂੜੀਆਂ ਜਾਂ ਭਟੂਰਿਆਂ ਦੇ ਨਾਲ ਖਾਣੇ ਆ ਤਾਂ ਇਸ ਤਰ੍ਹਾਂ ਦੀ ਥੋੜੀ ਜਿਹੜੀ ਇਹਦੀ ਗ੍ਰੇਵੀ ਆ ਉਹ ਸੰਘਣੀ ਵਧੀਆ ਲੱਗਦੀ ਆ, ਜ਼ਿਆਦਾ ਲਿਕੁਇਡ ਨਹੀਂ ਵਧੀਆ ਲੱਗਦਾ। ਇਸ ਦੇ ਨਾਲ ਹੀ ਰੈਡੀ ਹੋ ਗਈ ਆ ਜੀ ਅੱਜ ਦੀ ਰੈਸਪੀ ਆਪਾਂ ਬਣਾਈ ਆ ਜਿਹੜੀ ਵਾਈਟ ਚਨੇ, ਤੁਹਾਡੇ ਨਾਲ ਸ਼ੇਅਰ ਕੀਤੀ ਆ। ਜਰੂਰ ਟਰਾਈ ਕਰਿਓ ਆਪਣੇ ਅਕੋਰਡਿੰਗ ਭਟੂਰੇ, ਪੂੜੀਆਂ, ਚਾਵਲ ਜੋ ਵੀ ਤੁਸੀਂ ਖਾਣਾ ਚਾਹੁੰਦੇ ਇਹਦੇ ਨਾਲ ਬਣਾਓ, ਬਹੁਤ ਟੇਸਟੀ ਬਣਦੀ ਆ। ਤੇ ਜਲਦੀ ਮਿਲਦੇ ਆਪਾਂ ਨੈਕਸਟ ਰੈਸਪੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਟੇਕ ਕੇਅਰ।